ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। ਦੋਸਤੋ, ਦੁਨੀਆ ਭਰ ਵਿੱਚ ਵਸਦੇ ਸਿੱਖਾਂ ਦੇ ਅੱਜ ਹਿਰਦੇ ਵਲੂੰਧਰੇ ਗਏ ਜਦੋਂ ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗਾ ਕਿ ਜੰਮੂ ਦੇ ਸਾਂਬਾ ਦੇ ਵਿੱਚ ਇੱਕ ਮਨਜੀਤ ਸਿੰਘ ਬਿੱਲਾ ਨਾਂ ਦੇ ਵਿਅਕਤੀ ਦੇ ਵੱਲੋਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪੰਜ ਪਾਵਨ ਸਰੂਪਾਂ ਨੂੰ ਅਗਨ ਭੇਟ ਕਰ ਦਿੱਤਾ ਗਿਆ। ਗੁਰਦੁਆਰਾ ਸਾਹਿਬ ਦੇ ਅੰਦਰ ਜਾਂਦਾ ਹੈ, ਅੱਧੀ ਰਾਤ ਦਾ ਸਮਾਂ ਹੁੰਦਾ ਹੈ, ਜਾ ਕੇ ਉੱਥੇ ਪੈਟਰੋਲ ਜਾਂ ਕੋਈ ਹੋਰ ਜਿਹੜਾ ਵੀ ਕੋਈ ਤੇਲ ਹੋਊਗਾ ਉਹਦੇ ਕੋਲੇ, ਉਹ ਉੱਥੇ ਪਹਿਲਾਂ ਜਾ ਕੇ ਛਿੜਕਦਾ ਔਰ ਉਸ ਤੋਂ ਬਾਅਦ ਫਿਰ ਉਹ ਅੱਗ ਲਾ ਕੇ ਮਹਾਰਾਜ ਦੇ ਸਰੂਪਾਂ ਨੂੰ ਅਗਨ ਭੇਟ ਕਰਦਾ। ਸਿੱਖ ਸੰਗਤਾਂ ਦੇ ਅੰਦਰ ਬੇਹੱਦ ਰੋਸ ਅਤੇ ਗੁੱਸੇ ਦੀ ਲਹਿਰ ਹੈ। ਖਬਰਾਂ ਆ ਰਹੀਆਂ ਨੇ ਕਿ ਇਸ ਸ਼ਖਸ ਦਾ ਸਿੱਖ ਸੰਗਤਾਂ ਦੇ ਅੰਦਰ ਇੰਨਾ ਰੋਸ ਸੀਗਾ ਕਿ ਇਸ ਸ਼ਖਸ ਦਾ ਘਰ ਤੱਕ ਵੀ ਢਹਿ ਢੇਰੀ ਕਰ ਦਿੱਤਾ ਗਿਆ, ਬੁਲਡੋਜ਼ਰ ਚਲਾ ਕੇ ਐਨ ਪੂਰੀ ਤਰ੍ਹਾਂ ਨੇਸਤੋ ਨਾਬੂਦ ਕਰ ਦਿੱਤਾ ਗਿਆ। ਉਹਦੇ ਘਰ ਨੂੰ ਵੀ ਸਾੜ ਦਿੱਤਾ ਗਿਆ ਹੈਗਾ, ਜੋ ਖਬਰਾਂ ਆ ਰਹੀਆਂ ਨੇ। ਇਸ ਤੋਂ ਇਲਾਵਾ ਕੁਝ ਹੋਰ ਜਾਣਕਾਰੀਆਂ ਮੈਂ ਸੁਰਜੀਤ ਸਿੰਘ ਜੀ, ਜਨਰਲ ਸਕੱਤਰ, ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਜੰਮੂ, ਉਹਨਾਂ ਦੇ ਕੋਲੋਂ ਲਵਾਂਗਾ। ਮੇਰੇ ਨਾਲ ਜੁੜਨਗੇ, ਆਪਾਂ ਉਹਨਾਂ ਦੇ ਕੋਲੋਂ ਲੈਂਦੇ ਹਾਂ ਜਾਣਕਾਰੀ, ਕਿਉਂਕਿ ਉਹਨਾਂ ਦੇ ਉੱਥੇ ਇਲਾਕੇ ਦੇ ਵਿੱਚ ਸਾਰੀ ਘਟਨਾ ਵਾਪਰੀ ਹੈ, ਉਹਨਾਂ ਦੇ ਕੋਲੋਂ ਵਧੇਰੇ ਜਾਣਕਾਰੀ ਹੋਊਗੀ। ਸੋ ਇਹ ਜਿਹੜਾ ਵਾਕਿਆ ਹੈਗਾ ਜੰਮੂ ਕਸ਼ਮੀਰ ਦਾ ਸਾਂਬਾ ਜ਼ਿਲ੍ਹਾ ਤਹਿਸੀਲ ਰਾਮਗੜ੍ਹ ਦਾ ਕੌਲਪੁਰ ਹੈਗਾ ਜੀ, ਜਿੱਥੋਂ ਦੇ ਗੁਰੂ ਘਰ ਦੀ ਇਹ ਘਟਨਾ ਵਾਪਰੀ ਹੈ। ਪਹਿਲਾਂ ਕਰਦੇ ਹਾਂ ਸਵਾਗਤ ਭਾਈ ਸੁਰਜੀਤ ਸਿੰਘ ਜੀ ਦਾ, ਉਹਨਾਂ ਦੇ ਕੋਲੋਂ ਲੈਂਦੇ ਹਾਂ ਸਾਰੀ ਜਾਣਕਾਰੀ। ਭਾਈ ਸਾਹਿਬ ਜੀ, ਸਵਾਗਤ ਹੈ ਤੁਹਾਡਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭਾਈ ਸਾਹਿਬ ਜੀ।
ਭਾਈ ਸਾਹਿਬ ਜੀ, ਬੜੀ ਚਰਚਾ ਹੋਣ ਡਈ ਆ ਸੋਸ਼ਲ ਮੀਡੀਆ ਦੇ ਉੱਪਰ, ਸਾਰੇ ਜ਼ਰੂਰ ਜਾਣਨਾ ਚਾਹੁੰਦੇ ਨੇ ਕਿਉਂਕਿ ਜਿਹੜੀ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਉਹ ਤੇ ਇਹੀ ਹੈ ਕਿ ਉੱਥੇ ਦੇਰ ਰਾਤ ਘਟਨਾ ਵਾਪਰੀ ਹੈ। ਕੀ ਜਾਣਕਾਰੀ ਹੈ ਸਾਰੀ?
ਹਾਂਜੀ ਵੀਰ ਜੀ, ਰਾਤ ਦੀ 1:20 ਤੇ ਉਸ ਸ਼ਖਸ ਨੇ, ਮਨਜੀਤ ਸਿੰਘ ਨਾਮ ਉਹਦਾ, ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਕੋਲਪੁਰ ਵਿਜੇਪੁਰ ਦੇ ਨਜ਼ਦੀਕ, ਡਿਸਟ੍ਰਿਕਟ ਵਿਜੇਪੁਰ ਹੈ, ਉਹਦੇ ਗੁਰਦੁਆਰਾ ਸਾਹਿਬ ਹੈ। ਰਾਤ ਨੂੰ 1:20 ਤੇ ਇਸ ਸ਼ਖਸ ਨੇ ਬੈਕ ਸਾਈਡ ਤੋਂ ਐਂਟਰ ਕਰਕੇ ਜਿੱਥੇ ਮਹਾਰਾਜ ਸਾਹਿਬ ਜੀ ਦੇ ਸੁਖਾਸਨ ਸੱਚਖੰਡ ਸੀ ਉੱਥੇ ਮਹਾਰਾਜ ਦੇ ਪੰਜ ਸਰੂਪ ਜੋ ਸੁਖਾਸਨ ਕੀਤੇ ਗਏ ਸਨ, ਉੱਥੇ ਰਾਤ ਨੂੰ ਜਾ ਕੇ ਇਸਨੇ ਪੈਟਰੋਲ ਜਾਂ ਡੀਜ਼ਲ ਦੇ ਨਾਲ ਜਾਂ ਮਿੱਟੀ ਦੇ ਤੇਲ ਨਾਲ ਛਿੜਕੇ ਮਾਰ ਕੇ ਉਸ ਤੋਂ ਬਾਅਦ ਉਹਨੇ ਅੱਗ ਲਗਾ ਛੱਡੀ, ਜਿਹਦੇ ਨਾਲ ਮਹਾਰਾਜ ਸਾਹਿਬ ਦੇ ਪੰਜ ਸਰੂਪ ਜਿਹੜੇ ਅਗਨ ਭੇਟ ਹੋ ਗਏ ਨੇ।
ਜੀ, ਹੂੰ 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 ਜੀ, ਹਾਂ ਹਾਂ
ਸੰਗਤਾਂ ਨੂੰ ਜਾਣਕਾਰੀ ਜਿਸ ਵੇਲੇ ਮਿਲੀ ਤੇ ਸੰਗਤਾਂ ਬਹੁਤ ਦੁਖੀ ਹਿਰਦੇ ਨਾਲ ਸਾਰੇ ਪਹੁੰਚ ਗਏ।
ਜੀ।
ਸਾਡੀ ਅਸੀਂ ਡਿਸਟ੍ਰਿਕਟ ਕਮੇਟੀ ਦੇ ਬੰਦੇ, ਅਲੱਗ-ਅਲੱਗ ਡਿਸਟ੍ਰਿਕਟ ਕਮੇਟੀ ਸਾਂਬਾ, ਹੋਰ ਸੰਗਤ ਰੂਪ ਵਿੱਚ ਬਹੁਤ ਅਲੱਗ-ਅਲੱਗ ਪੰਥ ਦਰਦੀ ਸੰਗਤਾਂ ਉੱਥੇ ਪਹੁੰਚ ਗਈਆਂ।
ਜੀ।
ਤੋ ਸੰਗਤਾਂ ਵਿੱਚ ਇਤਨਾ ਗੁੱਸਾ ਸੀ, ਇਤਨਾ ਮਤਲਬ ਆਪਣੇ ਗੁਰੂ ਪ੍ਰਤੀ ਸ਼ਰਧਾ ਉਹਨਾਂ ਦੇ ਮਨ ਵਿੱਚ ਸੀ, ਕਿਉਂਕਿ ਗੁਰਦੁਆਰਾ ਸਾਹਿਬ ਦੇ ਨਾਲ ਹੀ ਜਿਹੜਾ ਜਿਹਨੇ ਕਾਰਾ ਕੀਤਾ ਹੈ ਉਹਨੂੰ ਮਨਜੀਤ ਸਿੰਘ ਕਹਿੰਦੇ ਵੀ ਸਾਨੂੰ ਸ਼ਰਮ ਮਹਿਸੂਸ ਹੋ ਰਹੀ ਹੈ।
ਜੀ, ਹੂੰ ਹੂੰ
ਉਹਦੇ ਨਾਲ ਹੀ ਜਿੱਥੇ ਉਹਨਾਂ ਦਾ ਆਪਣਾ ਰਹਿਣ ਬਸੇਰਾ ਸੀ ਤੇ ਨਾਲ ਹੀ ਉਸਨੇ ਇੱਕ ਛੋਟਾ ਜਿਹਾ ਡੇਰਾ ਬਣਾਇਆ ਹੋਇਆ ਸੀ।
ਅੱਛਾ ਅੱਛਾ।
ਉਹ ਡੇਰੇਦਾਰ ਸੀ, ਡੇਰਾ ਚਲਾਉਣਾ ਚਾਹੁੰਦਾ ਸੀ। ਜੋ ਪਤਾ ਚੱਲਿਆ ਕੁਝ ਦਿਨ ਪਹਿਲਾਂ ਉਹਨਾਂ ਨੇ ਗੁਰਦੁਆਰਾ ਸਾਹਿਬ ਕੋਲੋਂ ਗੁਰੂ ਗ੍ਰੰਥ ਸਾਹਿਬ ਵਾਸਤੇ ਉਹਨਾਂ ਨੇ ਕਿਹਾ ਉਹਨਾਂ ਕਿ ਸਾਨੂੰ ਚਾਹੀਦਾ।
ਹੂੰ ਹੂੰ
ਪ੍ਰਬੰਧਕਾਂ ਨੇ ਇਨਕਾਰ ਕਰ ਛੱਡਿਆ ਕਿ ਨਹੀਂ, ਅਸੀਂ ਉਸ ਜਗ੍ਹਾ ਥਾਂ ਤੇ ਅਸੀਂ ਨਹੀਂ ਦੇ ਸਕਦੇ।
ਹੂੰ ਹੂੰ ਜੀ।
ਉਹਦੇ ਮਨ ਵਿੱਚ ਕੋਈ ਰੋਸ ਸੀ ਜਾਂ ਕੀ ਸੀ, ਕੋਈ ਸਮਝ ਨਹੀਂ ਆਈ।
ਹੂੰ ਹੂੰ
ਲੇਕਿਨ ਇਹ ਪਤਾ ਚੱਲਿਆ ਕਿ ਉਹਨੇ ਉਦੋਂ ਵੀ ਪਹਿਲਾਂ ਕਹਿ ਛੱਡਿਆ ਸੀ ਕੋਈ ਗੱਲ ਨਹੀਂ, ਦੇਖ ਲਵਾਂਗਾ।
ਅੱਛਾ
ਤੇ ਰਾਤ ਨੂੰ ਉਸਨੇ ਇਹੋ ਜਿਹੀ ਘਟਨਾ ਕਰਕੇ ਮਹਾਰਾਜ ਸਾਹਿਬ ਦੇ ਪੰਜ ਸਰੂਪ ਅਗਨ ਭੇਟ ਕੀਤੇ ਨੇ। ਉਹ ਸਾਡੇ ਨਗਰੋਟਾ ਪੁਲਿਸ ਸਟੇਸ਼ਨ ਫਿਰ ਉਹ ਸੁਬਾਹ ਪਕੜਿਆ ਵੀ ਗਿਆ ਹੈ। ਇਸ ਵੇਲੇ ਪੁਲਿਸ ਸਟੇਸ਼ਨ ਨਗਰੋਟਾ 'ਚ ਹੈ।
ਜੀ। ਹੂੰ ਹੂੰ
ਸੰਗਤਾਂ ਨੇ ਭਾਰੀ ਇਤਨਾ ਗੁੱਸਾ ਸੀ ਵੀਰ ਜੀ ਕਿ ਮੈਂ ਕਹਾਂਗਾ ਹਜ਼ਾਰਾਂ ਦੇ ਹਿਸਾਬ ਉੱਥੇ ਬੀਬੀਆਂ, ਬੱਚੇ, ਬਜ਼ੁਰਗ ਸਾਰੇ ਇਕੱਠੇ ਹੋ ਗਏ।
ਹੂੰ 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 ਹੂੰ
ਹੁਣ ਆਪਣੇ ਤੌਰ ਤੇ ਹੀ ਉਸ ਜਿਹੜਾ ਉਹਦੇ ਘਰ ਨੂੰ ਢਾਹ ਢੇਰੀ ਕਰਕੇ ਬਿਲਕੁਲ ਖਾਕ ਵਿੱਚ ਮਿਲਾ ਛੱਡਿਆ।
ਜੀ। ਹੂੰ ਹੂੰ ਹੂੰ
ਤੇ ਉਸ ਤੋਂ ਬਾਅਦ jathedar kuldeep singh gargaj ਵੀ ਪਹੁੰਚੇ, ਤਕਰੀਬਨ 1:30 ਵਜੇ ਪਹੁੰਚ ਗਏ ਸਨ, 1:30 ਵਜੇ ਦੁਪਹਿਰ ਨੂੰ।
ਹਾਂਜੀ।
ਉਹਨਾਂ ਨੇ ਵੀ ਆ ਕੇ ਸੰਗਤਾਂ ਨੂੰ ਆਪਣੇ ਵੱਲੋਂ ਸੰਬੋਧਨ ਕੀਤਾ ਔਰ ਸੰਗਤਾਂ ਨੂੰ ਬਹੁਤ ਢਾਰਸ ਦਿੱਤੀ। ਔਰ ਬਾਅਦ ਵਿੱਚ ਜਿਹੜੇ ਪੰਜ ਸਰੂਪ ਸਨ ਜਿਹੜੇ ਅਗਨ ਭੇਟ ਹੋ ਗਏ ਸਨ, ਬਿਲਕੁਲ ਇੱਕ ਸੁਆਹ ਹੋ ਗਏ ਸਨ, ਉਹਨਾਂ ਨੂੰ ਫਿਰ ਇੱਥੋਂ ਸੰਗਤ ਰੂਪ ਵਿੱਚ ਅਸੀਂ ਮਹਾਰਾਜ ਸਾਹਿਬ ਦੀ ਗੱਡੀਆਂ ਮੰਗਵਾ ਕੇ ਤੋਂ ਪੰਜਾਬ ਜਿੱਥੇ ਅਗਨ ਭੇਟ ਕੀਤੇ ਜਾਂਦੇ ਨੇ ਗੋਇੰਦਵਾਲ ਸਾਹਿਬ ਵਿਖੇ, ਗੋਇੰਦਵਾਲ ਸਾਹਿਬ ਕੇ ਜਿਹੜੇ ਸਰੂਪ ਭੇਜੇ ਨੇ, ਤੇ ਸੰਗਤ ਵੀ ਨਾਲ ਗਈ ਹੈ ਔਰ ਉੱਥੇ ਦੇ ਜਿਹੜੇ ਸਾਡੇ ਨੌਜਵਾਨ ਵੀਰ ਪ੍ਰਬੰਧਕ ਹੋਰ ਕਾਫੀ ਸੰਗਤ ਗਈ ਹੈ।
ਹੂੰ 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 ਓਹ ਵਾਹ। ਹੂੰ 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 ਗੋਇੰਦਵਾਲ ਸਾਹਿਬ ਜੀ। ਹੂੰ ਹੂੰ
ਔਰ ਜਿਹੜਾ ਉਹਦਾ ਜਿਹੜਾ ਘਰ ਬਿਲਕੁਲ ਢਹਿ ਢੇਰੀ ਛੱਡਿਆ। ਔਰ ਜਥੇਦਾਰ ਸਾਹਿਬ ਨੇ ਬਿਲਕੁਲ ਇਹ ਸਪਸ਼ਟ ਲਫ਼ਜ਼ਾਂ ਵਿੱਚ ਕਿਹਾ ਜਿਹੜੀ ਉੱਥੇ ਦੀ ਲੋਕਲ ਪ੍ਰਬੰਧਕ ਕਮੇਟੀ ਸੀ ਉਸ ਦੀ ਅਣਗਹਿਲੀ ਵੀ ਗਿਣੀ ਗਈ ਹੈ, ਤਾਂ ਉਹਨਾਂ ਨੂੰ ਵੀ ਇੱਕ ਇਸ ਨਾਲ ਟੋਟਲ ਬਰਖਾਸਤ ਕੀਤਾ ਕਿ ਇਹੋ ਜਿਹੇ ਪ੍ਰਬੰਧਕ ਜਿਹੜੇ ਆਪਣੇ ਗੁਰੂ ਘਰਾਂ ਦੀ ਸੇਵਾ ਸਾਂਭ ਨਹੀਂ ਕਰ ਸਕਦੇ, ਉਹਨਾਂ ਨੂੰ ਪ੍ਰਬੰਧਕ ਰਹਿਣ ਦਾ ਕੋਈ ਹੱਕ ਨਹੀਂ।
ਜੀ ਜੀ। ਹੂੰ ਹੂੰ ਹੂੰ
ਤਾਂ ਉਹਨਾਂ ਨੇ ਵੀ ਇੱਕ ਆਪਣੇ ਵੱਲੋਂ ਪੈਗਾਮ ਜਾਰੀ ਕੀਤਾ ਕਿ ਜਿਹੜੇ ਪ੍ਰਬੰਧਕ ਹਨ ਇਹਨਾਂ ਨੂੰ ਸਸਪੈਂਡ ਕੀਤਾ ਜਾਂਦਾ ਹੈ, ਅਗਲੇ ਆਦੇਸ਼ ਤੱਕ ਉਸ ਗੁਰੂ ਘਰ ਵਿੱਚ ਮਹਾਰਾਜ ਸਾਹਿਬ ਦਾ ਸਰੂਪ ਕੋਈ ਨਹੀਂ ਰੱਖਿਆ ਜਾਵੇਗਾ ਔਰ ਜਿਤਨੇ ਵੀ ਸਰੂਪ ਅਗਨ ਭੇਟ ਕੀਤੇ ਸਨ ਉਹ ਸਾਰੇ ਲੈ ਕੇ ਗੋਇੰਦਵਾਲ ਸਾਹਿਬ ਕੇ ਸੰਗਤ ਚਲੇ ਗਈ ਹੈ, ਉੱਥੇ ਪਹੁੰਚਾ ਰਹੇ ਨੇ।
ਕੋਈ ਹੱਕ ਨਹੀਂ ਜੀ। ਹੂੰ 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 ਅੱਛਾ। ਹੂੰ ਹੂੰ ਗੋਇੰਦਵਾਲ ਸਾਹਿਬ ਲੈ ਗਏ ਜੀ। ਜੀ, ਵਾਕਈ ਜਿੱਦਾਂ ਤੁਸੀਂ ਦੱਸ ਕੇ ਹਟੇ ਹੋ ਕਿ ਜਥੇਦਾਰ ਸਾਹਿਬ ਨੇ ਆਖਿਆ ਕਿ ਬੜੀ ਅਣਗਹਿਲੀ ਹੈਗੀ ਆ ਪ੍ਰਬੰਧਕਾਂ ਦੀ, ਕਿਉਂਕਿ ਤੁਸੀਂ ਦੇਖੋ ਰਾਤ ਨੂੰ, ਜਿੱਦਾਂ ਤੁਸੀਂ ਦੱਸ ਰਹੇ ਹੋ ਕਿ ਰਾਤ ਨੂੰ 1-1:30 ਵਜੇ ਉਹ ਭਾਵੇਂ ਕਿਸ ਤਰੀਕੇ ਨਾਲ ਅੰਦਰ ਚਲਾ ਗਿਆ ਹੈ ਨਾ ਜੀ, ਰਾਤ ਨੂੰ ਤੇ ਆਮ ਕਰਕੇ ਲੋਕ ਲੱਗੇ ਹੁੰਦੇ ਆ, ਇਹਦਾ ਮਤਲਬ ਕੋਈ ਪ੍ਰਬੰਧ ਇੰਨਾ ਵਧੀਆ ਹੈ ਹੀ ਨਹੀਂ ਸੀਗਾ ਵੀ ਜਿਹੜਾ ਉਹ ਅੱਧੀ ਰਾਤ ਨੂੰ ਅੰਦਰ ਤੱਕ ਜਾ ਪਹੁੰਚਿਆ।
ਜੀ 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 ਹਾਂਜੀ ਜੀ ਜੀ ਹਾਂਜੀ ਹਾਂਜੀ ਤਕਰੀਬਨ ਵੀਰ ਜੀ ਉਹ 180-85 ਘਰ ਉਹਨਾਂ ਦੱਸਿਆ ਕਿ 180-85 ਘਰ ਬਸਤੀ ਹੈ ਜਿੱਥੇ ਬਹੁਤ ਵੱਡਾ ਆਲੀਸ਼ਾਨ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ।
ਜੀ
ਲੇਕਿਨ ਅਣਗਹਿਲੀ ਕਿਤੇ ਇਹਦੇ ਚ ਅਣਗਹਿਲੀ ਗਿਣੀ ਜਾਏਗੀ, ਕਿਉਂਕਿ ਜਥੇਦਾਰ ਸਾਹਿਬ ਨੇ ਕਿਹਾ ਕਿ ਜਿਤਨੇ ਵੀ ਗੁਰੂ ਘਰ ਵਿੱਚ ਪਹਿਰੇਦਾਰ ਹੋਣਾ ਬਹੁਤ ਜ਼ਰੂਰੀ ਹੈ, ਲਾਜ਼ਮੀ ਹੈ, ਹਾਲਾਤ ਵੀ ਐਸੇ ਨਾਜ਼ੁਕ ਚੱਲ ਰਹੇ ਨੇ।
ਜੀ ਜੀ ਜੀ।
ਜੀ।
ਜਿਨ੍ਹਾਂ ਕਾਰਨ ਉਹਨਾਂ ਨੇ ਬੜੀ ਸਖਤੀ ਵਰਤੀ ਔਰ ਕਿਹਾ ਵੀ ਹੈ ਕਿ ਹਰ ਪ੍ਰਬੰਧਕ ਨੂੰ ਇੱਕ ਉਸ ਗੁਰਦੁਆਰਾ ਸਾਹਿਬ ਤੋਂ ਇਲਾਵਾ ਬਾਕੀ ਪ੍ਰਬੰਧਕਾਂ ਨੂੰ ਵੀ ਉਹਨਾਂ ਨੇ ਤਾੜਨਾ ਕੀਤੀ ਕਿ ਜਿਨ੍ਹਾਂ ਜਿਨ੍ਹਾਂ ਗੁਰੂ ਘਰਾਂ ਵਿੱਚ ਇਸ ਵੇਲੇ ਤੱਕ ਰਾਤ ਦੀ ਚੌਕੀਦਾਰ ਜਾਂ ਜਿਹੜਾ ਨਹੀਂ ਹਨ, ਉਹਨਾਂ ਦੇ ਫਰਜ਼ ਬਣਦਾ ਪ੍ਰਬੰਧਕ ਦਾ ਪੂਰਾ ਬੰਦੋਬਸਤ ਕਰਨ।
ਹੂੰ ਹੂੰ ਜੀ। ਹੂੰ ਹੂੰ ਜੀ।
ਤਾਂ ਅਗਰ ਐਸੀ ਗੱਲ ਨਹੀਂ ਹੋਵੇਗੀ ਤਾਂ ਅਸੀਂ ਉਹਨਾਂ ਗੁਰੂ ਘਰਾਂ ਤੋਂ ਮਹਾਰਾਜ ਸਾਹਿਬ ਦੇ ਸਰੂਪ ਉਠਾ ਲਵਾਂਗੇ।
ਹੂੰ ਹੂੰ ਹੂੰ
ਉਹ ਇਹ ਜਿਹੜੀ ਘਟਨਾ ਸਾਡੇ ਜੰਮੂ ਕਸ਼ਮੀਰ 'ਚ ਪਹਿਲੇ ਵੀ ਛੋਟੀਆਂ ਮੋਟੀਆਂ ਘਟਨਾਵਾਂ ਹੁੰਦੀਆਂ ਰਹੀਆਂ, ਪਰ ਜੰਮੂ ਕਸ਼ਮੀਰ ਦੀ ਹਿਸਟਰੀ ਵਿੱਚ ਇਹ ਪਹਿਲੀ ਘਟਨਾ ਜਿਹੜੀ ਇਸ ਕਿਸਮ ਦੀ ਕਿ ਮਹਾਰਾਜ ਸਾਹਿਬ ਦੇ ਇਕੱਠੇ ਪੰਜ ਸਰੂਪ ਇੱਕੋ ਥਾਂ ਤੇ ਭੇਟ ਕੀਤੇ ਗਏ ਨੇ।
ਪਰ beadbi ਦੀ ਘਟਨਾ ਮੈਨੂੰ ਲੱਗਦਾ ਜੀ। ਹੂੰ ਹੂੰ ਜੀ ਜੀ।
ਬੜੀ ਮੈਂ ਕਹਾਂਗਾ ਸੰਗਤਾਂ 'ਚ ਬਹੁਤ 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 ਜ਼ਿਆਦਾ ਦੁੱਖ, ਸਾਡੇ ਮਾਤਾਵਾਂ ਰੋ ਰਹੀਆਂ ਸਨ, ਬੱਚੇ ਰੋ ਰਹੇ ਸਨ, ਨੌਜਵਾਨ ਰੋ ਰਹੇ ਸਨ।
ਬਹੁਤ ਜ਼ਿਆਦਾ ਰੋਸ ਆ, ਹਾਂਜੀ ਜੀ। ਹੂੰ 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 ਜੀ, ਵਾਕਈ।
ਜਿਸ ਹਾਲਤ ਵਿੱਚ ਮਹਾਰਾਜ ਸਾਹਿਬ ਦੇ ਸਰੂਪ ਇਕੱਠੇ ਕੀਤੇ ਗਏ, ਉਹ ਬਿਲਕੁਲ ਅਗਨ ਭੇਟ ਹੋ ਗਏ ਸਨ ਜੀ।
ਜੀ ਜੀ।
ਉਹ ਬੜੀ ਦੁਖਦਾਈ ਗੱਲ ਹੈ, ਜਿਹਦੇ ਕਾਰਨ ਸਾਰੀ ਅਸੀਂ ਪ੍ਰਬੰਧਕ ਕਮੇਟੀ ਆਪਣੇ ਆਪ ਨੂੰ ਗੁਰੂ ਮਹਾਰਾਜ ਤੋਂ ਅੱਗੇ ਖਲੋ ਕੇ ਸਾਰੇ ਨੇ ਅਰਦਾਸ ਜੋੜੀ ਬੇਨਤੀ ਕਰਕੇ ਮਾਫੀ ਮੰਗੀ ਕਿ ਸਾਡੀ ਅਣਗਹਿਲੀ ਗਿਣੀ ਜਾਏਗੀ ਪੂਰੇ ਸੰਗਤਾਂ ਦੀ, ਪ੍ਰਬੰਧਕਾਂ ਦੀ, ਜਿਹਦੇ ਕਾਰਨ ਸਾਡੇ ਗੁਰੂ ਨੂੰ ਇੱਕ ਅਗਨ ਭੇਟ ਕੀਤਾ ਗਿਆ।
ਹੂੰ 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 ਜੀ ਜੀ ਜੀ, ਵਾਕਈ ਜੀ ਜੀ।
ਬਾਕੀ ਉਹ ਦੁਸ਼ਟ ਨੂੰ ਚਲੋ ਕਾਨੂੰਨ ਆਪਣੀ ਥਾਂ ਤੇ ਹੈ, ਲੇਕਿਨ ਨੌਜਵਾਨ ਬੜੇ ਇਸ ਵੇਲੇ ਗਰਮ ਸਨ ਤੇ ਉਹਨੂੰ ਸਾਡੇ ਹਵਾਲੇ ਕੀਤਾ, ਅਸੀਂ ਪੰਥਕ ਰਵਾਇਤਾਂ ਦੇ ਕਾਰਨ ਨਾਲ ਉਸ ਨੂੰ ਸਜ਼ਾ ਦੇਵਾਂਗੇ।
ਜੀ। ਹੂੰ ਹੂੰ ਜੀ।
ਪਰ ਪੁਲਿਸ ਨੇ ਅਰੈਸਟ ਕਰਕੇ ਫਿਲਹਾਲ ਉਹ ਜਿਹੜਾ ਹੈ
ਹੂੰ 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 ਉਹਦੇ ਤੇ ਕਾਰਵਾਈ ਕਰਤੀ ਹੈ, FIR ਦਰਜ, ਹਾਂਜੀ, ਹੋ ਗਈ ਹੈ ਜੀ।
ਪੁਲਿਸ ਸਟੇਸ਼ਨ ਨਗਰੋਟਾ ਵਿਖੇ ਹੈ। ਔਰ ਸੁਣਨ ਚ ਆਇਆ ਕਿ ਉਹਦੇ ਨਾਲ ਕੋਈ ਦੋ ਹੋਰ ਵੀ ਹੈਗੇ ਆ ਵਿਅਕਤੀ,
ਅੱਛਾ, ਮੈਂ ਤੁਹਾਡੇ ਕੋਲ ਇੱਕ ਹੋਰ ਗੱਲ ਜਾਣਨੀ ਚਾਹੁੰਦਾ ਜੀ। ਅੱਛਾ, ਦੋ ਹੋਰ ਬੰਦੇ ਨਾਲ ਉਹਦੇ ਹੈਗੇ ਆ ਕੋਈ? ਅੱਛਾ।
ਜੋ ਹੋਰ ਹੈਗੇ ਜਿਹੜੇ ਉਹਨਾਂ ਨੂੰ ਉੱਥੋਂ ਮਤਲਬ ਹਾਦਸਾ ਕਰਨ ਤੋਂ ਬਾਅਦ ਉਹਨੂੰ ਲੈ ਕੇ ਕਿਤੇ ਇੱਥੋਂ ਸ਼ਿਫਟ ਕੀਤਾ ਜਿਹਨਾਂ ਨੇ, ਉਹ ਦੋ ਕੋ ਨਾਨ ਸਿੱਖ ਦੱਸੇ ਗਏ ਨੇ।
ਹੂੰ ਹੂੰ ਅੱਛਾ।
ਉਹ ਵੀ ਪੁਲਿਸ ਦੇ ਅਧਿਕਾਰੀ ਡੀਜੀ ਵਗੈਰਾ ਇੱਥੇ ਪਹੁੰਚੇ ਸਨ, ਐਡੀਸ਼ਨਲ ਡੀਸੀ ਪਹੁੰਚੇ ਸਨ। ਤੋਂ ਜਥੇਦਾਰ ਸਾਹਿਬ ਨੇ ਉਹਨਾਂ ਨੇ ਬਿਲਕੁਲ ਉਸ ਵੇਲੇ ਸਖਤ ਲਫ਼ਜ਼ਾਂ ਵਿੱਚ ਕਿਹਾ ਕਿ 24 ਘੰਟੇ ਦੇ ਅੰਦਰ ਜਿਹੜੇ ਦੋ ਵਿਅਕਤੀ ਨੇ ਜਿਨ੍ਹਾਂ ਦਾ ਅਜੇ ਤੱਕ ਸਾਹਮਣੇ ਕੁਛ ਨਹੀਂ ਪਤਾ ਲੱਗ ਰਿਹਾ, ਉਹਨਾਂ ਨੂੰ ਸਾਹਮਣੇ ਲਿਆ ਜਾਏ ਤਾਂ ਕਿ ਅਸਲੀਅਤ ਪਤਾ ਚੱਲ ਸਕੇ ਕਿ ਇਹਦੇ ਪਿੱਛੇ ਕੌਣ ਹੈ, ਕਿਉਂਕਿ ਇੱਕ ਇੰਡੀਵਿਜੂਅਲ ਇੱਕ ਬੰਦਾ ਵੀਰ ਜੀ ਇਤਨੇ ਵੱਡਾ ਹਾਦਸਾ ਨਹੀਂ ਕਰ ਸਕਦਾ।
ਹੂੰ ਹੂੰ ਜੀ ਜੀ
ਇਹਦੇ ਪਿੱਛੇ,
ਵਾਕਈ ਬੜੀ ਸੋਚਣ ਵਾਲੀ ਗੱਲ ਆ, ਹਾਂਜੀ ਜੀ ਜੀ, ਵਾਕਈ ਕੋਈ ਨਾ ਕੋਈ ਪਿੱਛੇ ਜ਼ਰੂਰ, ਹਾਂਜੀ।
ਹਾਂਜੀ, ਇਹਦੇ ਪਿੱਛੇ ਜ਼ਰੂਰ ਕੋਈ ਨਾ ਕੋਈ ਨਾਲ ਇਹਦੇ ਨਾਲ ਜੁੜੇ ਨੇ, ਉਹਨਾਂ ਦਾ ਪਤਾ ਚਲੋ 24 ਘੰਟੇ ਲਈ ਜਥੇਦਾਰ ਸਾਹਿਬ ਨੇ ਪੁਲਿਸ ਨੂੰ ਵਾਰਨਿੰਗ ਦਿੱਤੀ, ਅਗਰ ਨਹੀਂ ਕਰੋਗੇ।
ਹੂੰ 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 ਮੈਂ ਇੱਕ ਲਾਸਟ ਗੱਲ ਤੁਹਾਡੇ ਕੋਲ ਜਾਣਨੀ ਚਾਹੁੰਦਾ, ਜਿਨ੍ਹਾਂ ਸਿੱਖ ਸੰਗਤਾਂ ਨੇ ਉਸ ਮਨਜੀਤ ਸਿੰਘ ਬਿੱਲੇ ਦਾ ਘਰ ਢਾਹ ਤਾ ਹੈਗਾ, ਮੈਂ ਸੁਣਿਆ ਕਿ ਉੱਥੇ ਉਹਦੇ ਘਰ ਨੂੰ ਅੱਗ ਵੀ ਲਗਾ ਦਿੱਤੀ ਗਈ ਹੈ, ਉਹਨਾਂ ਸਿੱਖ ਸੰਗਤਾਂ ਦੇ ਖਿਲਾਫ ਤਾਂ ਨਹੀਂ ਪੁਲਿਸ ਨੇ ਕੋਈ ਕਾਰਵਾਈ ਕੀਤੀ ਹੈ ਹਾਲੇ?
ਜੀ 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 ਬਿਲਕੁਲ ਜੀ। ਨਹੀਂ, ਬਿਲਕੁਲ ਨਹੀਂ ਕੀਤੀ, ਔਰ ਤਾੜਨਾ ਵੀ ਕੀਤੀ ਕਿ ਨਹੀਂ ਕੀਤੀ ਜਾਏਗੀ।
ਅੱਛਾ ਅੱਛਾ, ਇਹਦੇ ਪਰਿਵਾਰ ਬਾਰੇ ਕੋਈ ਹੈ ਜਾਣਕਾਰੀ ਮਨਜੀਤ ਸਿੰਘ ਦੇ?
ਜੀ ਮਨਜੀਤ ਸਿੰਘ ਦੇ ਪਰਿਵਾਰ ਦੇ ਇਹਨਾਂ ਦੇ ਦੋ ਬੇਟੇ ਨੇ, ਉਹ ਆਪਣੇ ਕੈਨੇਡਾ ਵੀ ਸੈਟਲ ਨੇ।
ਅੱਛਾ ਅੱਛਾ ਜੀ।
ਹਾਂ, ਇਹਨਾਂ ਦੀ ਉਮਰ, ਮਨਜੀਤ ਸਿੰਘ ਦੀ ਉਮਰ ਤਕਰੀਬਨ 50-55 ਦੇ ਸਾਲ ਦੇ ਵਿੱਚ ਹੈ।
ਅੱਛਾ।
ਇਹਦੇ ਦੋ ਬੇਟੇ ਨੇ, ਦੋਨੋਂ ਬੇਟੇ ਇਹਨਾਂ ਦੇ ਕੈਨੇਡਾ ਸੈਟਲ ਨੇ, ਵੈਲ ਸੈਟਲ ਨੇ।
ਸੋ ਸੁਣਿਆ ਜੀ ਤੁਸੀਂ, ਭਾਈ ਸਾਹਿਬ ਜੀ ਨੇ ਸਾਨੂੰ ਸਾਰੀ ਜਾਣਕਾਰੀ ਦਿੱਤੀ ਹੈ। ਇਹ ਸਰਦਾਰ surjit singh ji, general ਸਕੱਤਰ, ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਜੰਮੂ ਹੈਗੇ ਆ, ਜਿਨ੍ਹਾਂ ਦੇ ਨਾਲ ਆਪਾਂ ਗੱਲਬਾਤ ਕੀਤੀ ਆ। ਉਹਨਾਂ ਨੇ ਦੱਸਿਆ ਕਿ ਕਿਵੇਂ ਸਿੱਖ ਸੰਗਤਾਂ ਦੇ ਅੰਦਰ ਇੱਕ ਰੋਸ ਅਤੇ ਗੁੱਸੇ ਦੀ ਲਹਿਰ ਸੀਗੀ ਔਰ ਉਸ ਲਹਿਰ ਦੇ ਵਿੱਚ ਉਹਨਾਂ ਨੇ ਇਸ ਪਾਪੀ ਦਾ, ਇਸ ਦੁਸ਼ਟ ਦਾ ਘਰ ਤੱਕ ਵੀ ਢਹਿ ਢੇਰੀ ਕਰ ਦਿੱਤਾ। ਥੋੜ੍ਹਾ ਜਿਹਾ ਮੈਂ ਕੰਪੈਰੀਜ਼ਨ ਜਿਹਾ ਜ਼ਰੂਰ ਕਰਨਾ ਚਾਹੂੰਗਾ। ਆਪਾਂ ਆਮ ਕਰਕੇ ਇਹ ਗੱਲ ਕਹਿੰਦੇ ਹੁੰਦੇ ਆ ਕਿ ਪੰਜਾਬ ਤੋਂ ਬਾਹਰ ਹੋਰ ਵੱਖ-ਵੱਖ ਸੂਬਿਆਂ ਦੇ ਵਿੱਚ ਅਤੇ ਵਿਦੇਸ਼ਾਂ ਤੱਕ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਸਰੂਪਾਂ ਦੀਆਂ beadbi ਦੀਆਂ ਘਟਨਾਵਾਂ ਇੱਕਾ ਦੁੱਕਾ ਹੀ ਕਦੀ-ਕਦੀ ਸੁਣਨ ਨੂੰ ਮਿਲਦੀਆਂ ਨੇ, ਪਰ ਪੰਜਾਬ ਦੇ ਵਿੱਚ ਤਾਂ ਆਏ ਦਿਨ ਇਸ ਕਿਸਮ ਦੀਆਂ ਘਟਨਾਵਾਂ ਵਾਪਰਦੀਆਂ ਹੀ ਰਹਿੰਦੀਆਂ ਨੇ। ਪਰ ਜੰਮੂ ਦੇ ਵਿੱਚ ਜਿਹੜੀ ਘਟਨਾ ਵਾਪਰੀ ਹੈ, ਇੱਕ ਬੜੀ ਵੱਡੀ ਘਟਨਾ ਹੈ, ਇੱਕ ਬਹੁਤ ਹੀ ਜ਼ਿਆਦਾ ਦੁਖਦਾਈ ਔਰ ਦਿਲ ਨੂੰ ਹਲੂਣਾ ਦੇਣ ਵਾਲੀ ਇਹ ਘਟਨਾ ਵਾਪਰੀ ਹੈ। ਮੈਂ ਅਕਸਰ ਪਹਿਲਾਂ ਵੀ ਕਈ ਵਾਰ ਇਹ ਗੱਲ ਕਹੀ ਹੈ ਔਰ ਤੁਹਾਡੇ ਵਿੱਚੋਂ ਬਹੁਤਿਆਂ ਨੇ ਸੁਣੀ ਵੀ ਹੋਊਗੀ ਤੇ ਕਈਆਂ ਨੇ ਸੋਸ਼ਲ ਮੀਡੀਆ ਦੇ ਉੱਪਰ ਇਹ ਗੱਲ ਲਿਖੀ ਵੀ ਹੋਊਗੀ ਔਰ ਆਪਣੇ ਬੋਲਾਂ ਦੇ ਰਾਹੀਂ ਕਈ ਵਾਰ ਤੁਸੀਂ ਆਪਣੀ ਜ਼ੁਬਾਨ ਦੇ ਰਾਹੀਂ ਬਾਹਰ ਵੀ ਕੱਢੀ ਹੋਊਗੀ ਕਿ beadbi ਦੀਆਂ ਜਿਸ ਤਰੀਕੇ ਦੇ ਨਾਲ ਘਟਨਾਵਾਂ ਲਗਾਤਾਰ ਵਾਪਰਦੀਆਂ ਨੇ, ਤਾਂ ਇੱਕ ਦਿਨ ਇੱਦਾਂ ਦਾ ਵੀ ਆ ਜਾਊਗਾ ਜਦੋਂ ਕਿਧਰੇ ਵੀ ਕੋਈ beadbi ਦੀ ਘਟਨਾ ਵਾਪਰਿਆ ਕਰਨੀ ਹੈ, ਭਾਵੇਂ ਅਖਬਾਰ 'ਚ ਪੜ੍ਹ ਲਈ, ਭਾਵੇਂ ਸੋਸ਼ਲ ਮੀਡੀਆ ਦੇ ਉੱਪਰ ਪੜ੍ਹ ਲਈ, ਤਾਂ ਪੜ੍ਹਨ ਤੋਂ ਬਾਅਦ ਪੰਨਾ ਆਪਾਂ ਫਟਾਫਟ ਅਗਲਾ ਪਰਤ ਦਿਆ ਕਰਨਾ, ਨੋਰਮਲ ਗੱਲ ਹੋ ਜਾਣੀ ਹੈ, ਆਮ ਜਿਹੀ ਗੱਲ ਹੋ ਜਾਣੀ ਹੈ। ਤੁਸੀਂ ਸੋਚ ਕੇ ਦੇਖੋ, ਥੋੜ੍ਹਾ ਪਿੱਛੇ ਚੱਲ ਜਾਓ, ਜਦੋਂ ਪਹਿਲੀ ਵਾਰਾਂ ਕਿਧਰੇ ਵੀ ਕੋਈ beadbi ਦੀ ਘਟਨਾ ਇੱਦਾਂ ਵਾਪਰੀ ਸੀਗੀ ਤਾਂ ਉਸ ਵੇਲੇ ਇੱਕ ਸਿੱਖ ਦੇ ਮਨ ਦੇ ਉੱਪਰ ਕਿਹੋ ਜਿਹਾ ਅਸਰ ਹੋਇਆ ਸੀਗਾ। ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਅੱਜ ਵੀ ਬਹੁਤ ਸਾਰੇ ਗੁਰੂ ਪਿਆਰੇ ਸਿੱਖ ਹੈਗੇ ਆ, ਜਦੋਂ ਅੱਜ ਵੀ ਕਿਧਰੇ ਕੋਈ ਇੱਦਾਂ ਦੀ ਘਟਨਾ ਵਾਪਰਦੀ ਹੈ ਤਾਂ ਉਹਨਾਂ ਦੇ ਹਿਰਦੇ ਵਲੂੰਧਰੇ ਜਾਂਦੇ ਆ। ਅੱਜ ਵੀ ਉਹਨਾਂ ਦੇ ਮਨ ਨੂੰ ਓਨੀ ਹੀ ਜ਼ਿਆਦਾ ਸੱਟ ਲੱਗਦੀ ਹੈ ਜਿੰਨੀ ਸੱਟ ਉਹਨਾਂ ਨੂੰ ਜਦੋਂ ਪਹਿਲੀ ਘਟਨਾ ਸੁਣਨ ਨੂੰ ਮਿਲੀ ਸੀ ਉੱਦਣ ਲੱਗੀ ਸੀਗੀ। ਸੋ ਉਹਨਾਂ ਦੇ ਮਨ ਅੱਜ ਵੀ ਜਿਉਂਦੇ ਤਿਉਂ ਹੈਗੇ ਆ। ਰੋਸ ਅਤੇ ਗੁੱਸੇ ਦੀ ਲਹਿਰ ਜਿਨ੍ਹਾਂ ਸਿੱਖਾਂ ਦੇ ਮਨਾਂ ਵਿੱਚ ਉਦੋਂ ਜਿੰਨੀ ਹੁੰਦੀ ਸੀਗੀ, ਅੱਜ ਵੀ ਓਨੀ ਹੀ ਹੈ, ਜਿਉਂ ਦੀ ਤਿਉਂ ਬਰਕਰਾਰ ਹੈ। ਪੰਜਾਬ ਦੇ ਵਿੱਚ ਜਦੋਂ beadbi ਦੀਆਂ ਘਟਨਾਵਾਂ ਦਾ ਸਿਲਸਿਲਾ ਸ਼ੁਰੂ ਹੋਇਆ ਸੰਨ 2015 ਤੋਂ ਬਾਅਦ, ਤਾਂ ਬਹੁਤ ਜ਼ਿਆਦਾ ਇਹ ਸਿਲਸਿਲਾ ਸ਼ੁਰੂ ਹੋ ਗਿਆ ਸੀਗਾ। ਤੁਹਾਨੂੰ ਚੇਤੇ ਹੈ, ਪੰਜਾਬ ਦੇ ਵਿੱਚ ਜਦੋਂ ਘਟਨਾ ਵਾਪਰੀ ਸੀਗੀ ਤਾਂ ਉਹ ਸੌਦਾ ਸਾਧ ਡੇਰੇਦਾਰ ਜਿਹੜਾ ਹੈਗਾ ਗੁਰਮੀਤ ਰਾਮ, ਉਹਦੇ ਨਾਲ ਜੁੜੀ ਹੋਈ ਘਟਨਾ ਸੀਗੀ, ਉਹ ਵਿੱਚ ਇਨਵੋਲਵ ਸੀਗਾ। ਹਨੀਪ੍ਰੀਤ ਦਾ ਵਿੱਚ ਜ਼ਿਕਰ ਆਇਆ ਸੀਗਾ ਔਰ ਜਿਹੜਾ ਉਸ ਕੇਸ ਦੇ ਵਿੱਚ ਇੱਕ ਫੜਿਆ ਗਿਆ ਸੀਗਾ, ਬਾਅਦ ਵਿੱਚ ਕਿੱਧਰੋਂ ਅਰੈਸਟ ਕਰਕੇ ਉਹਨੂੰ ਲਿਆਂਦਾ ਗਿਆ ਸੀਗਾ, ਮੁੜ ਕੇ ਫਿਰ ਉਹ ਵਾਅਦਾ ਮੁਆਫ ਗਵਾਹ ਵੀ ਬਣ ਗਿਆ ਸੀਗਾ। ਸੋ ਉਸ ਬੰਦੇ ਨੇ ਬਾਅਦ ਦੇ ਵਿੱਚ ਸਾਰੀ ਜਾਣਕਾਰੀ ਦਿੱਤੀ ਹੈ ਕਿ ਕਿਵੇਂ ਗੁਰਮੀਤ ਰਾਮ ਰਹੀਮ ਆਪ ਔਰ ਕਿਵੇਂ ਹਨੀਪ੍ਰੀਤ ਵੀ ਵਿੱਚ ਨਾਲ ਸ਼ਾਮਲ ਸੀਗੀ, ਕਿੰਨੀਆਂ ਹੀ ਇੱਦਾਂ ਦੀਆਂ ਘਟਨਾਵਾਂ ਵਾਪਰੀਆਂ। ਸੋ ਆਪਾਂ ਸਾਰਿਆਂ ਨੇ ਦੇਖਿਆ ਕਿ ਉਦੋਂ ਬੁਰਜ ਜਵਾਹਰ ਸਿੰਘ ਵਾਲਾ ਤੋਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਸਰੂਪ ਚੋਰੀ ਕੀਤੇ ਜਾਂਦੇ ਨੇ। ਮੈਂ ਥੋੜ੍ਹੀ ਜਿਹੀ ਕੰਪੈਰੀਜ਼ਨ ਕਰਦਾ ਪਿਆ ਜੰਮੂ ਦੇ ਨਾਲ। ਜੰਮੂ ਦੇ ਵਿੱਚ ਜਿਹੜੀ ਘਟਨਾ ਵਾਪਰੀ ਹੈ, ਉੱਥੋਂ ਦੀਆਂ ਸਿੱਖ ਸੰਗਤਾਂ ਔਰ ਅਸੀਂ ਪੰਜਾਬ ਦੇ ਵਿੱਚ ਰਹਿੰਦੇ ਹਾਂ, ਪੰਜਾਬ ਜਿਹਨੂੰ ਕਹਿੰਦੇ ਹਾਂ ਕਿ ਪੰਜਾਬ ਵਸਦਾ ਗੁਰਾਂ ਦੇ ਨਾਂ ਦੇ ਉੱਪਰ, ਪੰਜਾਬ ਦੀ ਸਰਜ਼ਮੀਨ ਦੇ ਉੱਪਰ ਵਸਣ ਵਾਲੇ ਗੁਰੂ ਪਿਆਰੇ ਸਿੱਖਾਂ ਦੇ ਹਾਲਾਤ ਅੱਜ ਤੁਸੀਂ ਵੇਖੋ ਕਿਹੋ ਜਿਹੇ ਹੋ ਗਏ ਆ। ਇੱਥੇ beadbi ਦੀਆਂ ਘਟਨਾਵਾਂ ਵਾਪਰਦੀਆਂ ਨੇ, ਆਏ ਦਿਨ ਵਾਪਰਦੀਆਂ ਨੇ ਔਰ ਪ੍ਰਸ਼ਾਸਨ ਦਾ ਰੌ ਰਵੱਈਆ ਇੱਥੋਂ ਦੀ ਸਰਕਾਰ ਦਾ ਔਰ ਉੱਥੇ ਦੇ ਪ੍ਰਸ਼ਾਸਨ ਦੀ ਉਹਨਾਂ ਨੇ ਗੱਲ ਕੀਤੀ ਹੈ ਕਿ ਉਹਦਾ ਘਰ ਸਾੜ ਫੂਕ ਦਿੱਤਾ ਗਿਆ ਹੈਗਾ, ਉਹਦਾ ਘਰ ਨੇਸਤੋ ਨਾਬੂਦ ਕਰ ਦਿੱਤਾ ਗਿਆ।
ਔਰ ਉੱਥੇ ਕਿਸੇ ਦੇ ਖਿਲਾਫ ਐਕਸ਼ਨ ਨਹੀਂ ਲਿਆ ਗਿਆ। ਇੱਥੇ ਪੰਜਾਬ ਦੇ ਵਿੱਚ ਮੈਨੂੰ ਬੋਲਣ ਦੀ ਜ਼ਰੂਰਤ ਨਹੀਂ ਹੈ, ਤੁਸੀਂ ਸਮਝ ਸਕਦੇ ਹੋ। beadbi ਦੀ ਘਟਨਾ ਨੂੰ ਅੰਜਾਮ ਦੇਣ ਵਾਲਿਆਂ ਦੇ ਖਿਲਾਫ ਜੇ ਕੋਈ ਸਖਤ ਐਕਸ਼ਨ ਲੈਂਦਾ ਤਾਂ ਉਹ ਐਕਸ਼ਨ ਲੈਣ ਵਾਲਿਆਂ ਦੇ ਖਿਲਾਫ ਉਲਟੀ ਕਾਰਵਾਈ ਹੋ ਜਾਂਦੀ ਹੈ। ਔਰ ਮੈਂ ਗੱਲ ਕਰ ਰਿਹਾ ਸੀਗਾ ਕਿ ਬੁਰਜ ਜਵਾਹਰ ਸਿੰਘ ਵਾਲਾ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਸਰੂਪ ਚੋਰੀ ਕੀਤੇ ਜਾਂਦੇ ਨੇ। ਕੰਧਾਂ ਦੇ ਉੱਪਰ ਬਾਕਾਇਦਾ ਪੋਸਟਰ ਲਾ ਕੇ ਸਿੱਖਾਂ ਨੂੰ ਚਿੜਾਇਆ ਜਾਂਦਾ ਕਿ ਸਿੱਖੋ, ਤੁਹਾਡੇ ਵਿੱਚ ਜੇ ਹਿੰਮਤ ਹੈ ਤਾਂ ਤੁਸੀਂ ਆਪਦਾ ਗੁਰੂ ਲੱਭ ਕੇ ਵਿਖਾਓ, ਅਸੀਂ ਤੁਹਾਡਾ ਗੁਰੂ ਚੋਰੀ ਕੀਤਾ ਹੈ। ਅਸੀਂ ਸਾਰਿਆਂ ਨੇ ਪੰਜਾਬ ਦੀ ਧਰਤੀ ਦੇ ਉੱਪਰ ਬੈਠ ਕੇ ਆਹ ਸਾਰਾ ਕੁਝ ਵੇਖਿਆ। ਦੁਨੀਆ ਭਰ ਦੇ ਵਿੱਚ ਵਸਦੇ ਸਿੱਖ, ਜਿਨ੍ਹਾਂ ਦਾ ਦਿਲ ਇੱਥੇ ਪੰਜਾਬ ਦੇ ਵਿੱਚ ਧੜਕਦਾ, ਜਿਨ੍ਹਾਂ ਦੇ ਇੱਥੇ ਅੰਦਰ ਗੁਰਬਾਣੀ ਵਸੀ ਹੋਈ ਹੈ, ਜਿਨ੍ਹਾਂ ਦੇ ਅੰਦਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪ੍ਰਤੀ ਅਦਬ ਅਤੇ ਸਤਿਕਾਰ ਹੈ, ਉਹਨਾਂ ਦੇ ਹਿਰਦੇ ਉਦੋਂ ਵਲੂੰਧਰੇ ਗਏ ਸੀਗੇ। ਔਰ ਉਸ ਤੋਂ ਬਾਅਦ ਆਪਾਂ ਸਾਰਿਆਂ ਨੇ ਵੇਖਿਆ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਸਰੂਪ ਉਹਨਾਂ ਨੇ ਕਿਸ ਤਰੀਕੇ ਦੇ ਨਾਲ beadbi ਕੀਤੀ ਹੈ। ਉਹਨਾਂ ਨੇ ਗੁਰੂ ਸਾਹਿਬ ਜੀ ਦੇ ਅੰਗ ਪਾੜ-ਪਾੜ ਕੇ ਗਲੀਆਂ ਦੇ ਵਿੱਚ ਖਿਲਾਰ ਦਿੱਤੇ, ਗੰਦਿਆਂ ਢੇਰਾਂ ਤੇ ਨਾਲਿਆਂ ਦੇ ਵਿੱਚ ਉਹਨਾਂ ਨੇ ਖਿਲਾਰ ਦਿੱਤੇ। ਇਹ ਸਾਰਾ ਕੁਝ ਗੁਰੂ ਪਿਆਰੇ ਸਿੱਖਾਂ ਨੇ ਆਪਣੀਆਂ ਅੱਖਾਂ ਦੇ ਨਾਲ ਵੇਖਿਆ। ਸ਼ਾਂਤਮਈ ਤਰੀਕੇ ਦੇ ਨਾਲ ਇਨਸਾਫ ਲੈਣ ਦੇ ਵਾਸਤੇ ਜਦੋਜਹਿਦ ਹੁੰਦੀ ਹੈ। ਇਨਸਾਫ ਲੈਣ ਵਾਲਿਆਂ ਦੇ ਉੱਪਰ ਇੱਥੇ ਗੋਲੀਆਂ ਚਲਾਈਆਂ ਜਾਂਦੀਆਂ ਨੇ। ਔਰ ਗੁਰੂ ਗ੍ਰੰਥ ਸਾਹਿਬ, ਮੈਂ ਕੰਪੈਰੀਜ਼ਨ ਕਰਦਾ ਪਿਆ, ਇਨਸਾਫ ਦੇ ਲਈ ਜਦੋਜਹਿਦ ਕਰਨ ਵਾਲਿਆਂ ਦੇ ਉੱਤੇ ਗੋਲੀਆਂ ਵਰ੍ਹਾਈਆਂ ਜਾਂਦੀਆਂ ਨੇ, ਉਹਨਾਂ ਨੂੰ ਸ਼ਹੀਦ ਕੀਤਾ ਜਾਂਦਾ ਹੈ। ਔਰ ਦੂਸਰੇ ਪਾਸੇ ਜਿਹੜੇ beadbi ਕਰਨ ਵਾਲੇ ਨੇ, ਉਹਨਾਂ ਦੀ ਬਾਅਦ ਚ ਜ਼ਮਾਨਤ ਵੀ ਹੋ ਜਾਂਦੀ ਹੈ। ਇੱਥੇ ਬਸ ਨਹੀਂ ਹੋ ਜਾਂਦੀ, ਉਹਨਾਂ ਨੂੰ ਬਾਕਾਇਦਾ ਸੁਰੱਖਿਆ ਵੀ ਦੇ ਦਿੱਤੀ ਜਾਂਦੀ ਹੈ। ਫੌਜੀ ਸਾਹਿਬ ਪਿੰਡ ਮੱਲ ਕੇ ਉਹ ਗਵਾਹ ਹੈਗੇ ਨੇ ਇਸ ਗੱਲ ਤੇ। ਸੋ ਉਹਨਾਂ ਨੇ ਬਕਾਇਦਾ ਕੇਸ ਲੜਿਆ, ਸਜ਼ਾਵਾਂ ਵੀ ਦਵਾਈਆਂ। ਜਿਨ੍ਹਾਂ ਨੂੰ ਸਜ਼ਾਵਾਂ ਦਵਾਈਆਂ ਪਿੰਡ ਦੇ ਹੀ ਬੰਦੇ ਸੀਗੇ, ਉਹਨਾਂ ਨੂੰ ਗਨਮੈਨ ਮਿਲੇ ਹੋਏ ਆ, ਉਹਨਾਂ ਨੂੰ ਬਕਾਇਦਾ ਸਿਕਿਉਰਿਟੀ ਮਿਲੀ ਹੋਈ ਹੈ ਔਰ ਸੌਦਾ ਸਾਧ ਦੇ ਬੰਦੇ ਨੇ। ਇੱਥੇ ਦੇ ਮੈਂ ਹਾਲਾਤ ਦੱਸਣ ਡਿਆ। ਔਰ ਤੁਸੀਂ ਦੇਖੋ ਜੰਮੂ ਕਸ਼ਮੀਰ, ਜੰਮੂ ਦੇ ਵਿੱਚ ਜੇ, ਔਰ ਤੁਸੀਂ ਦੇਖੋ ਜੰਮੂ ਦੇ ਵਿੱਚ ਜੇ ਆਹ ਘਟਨਾ ਵਾਪਰੀ ਹੈ ਤਾਂ ਉੱਥੋਂ ਦੀਆਂ ਸਿੱਖ ਸੰਗਤਾਂ ਔਰ ਸਾਡੇ ਇੱਥੇ ਤੁਸੀਂ ਫਰਕ ਵੇਖ ਲਓ, ਸਰਕਾਰਾਂ ਦਾ, ਇੱਥੋਂ ਦੇ ਪ੍ਰਸ਼ਾਸਨ ਦਾ ਰੌ ਰਵੱਈਏ ਦਾ ਫਰਕ ਵੇਖ ਲਓ। ਮੈਂ ਇਹ ਗੱਲ ਕੋਈ ਆਪਣੇ ਕੋਲੋਂ ਨਹੀਂ ਕਰਨ ਡਿਆ, ਮੈਂ ਸਾਹਮਣੇ ਜਿਹੜੀ ਇੱਕ ਚੀਜ਼ ਨਜ਼ਰ ਆਉਣ ਡਈ ਹੈ ਉਹ ਗੱਲ ਇੱਥੇ ਮੈਂ ਕਰਨ ਡਿਆ। ਇੱਥੇ ਆਏ ਦਿਨ ਸਿੱਖ ਸੰਗਤਾਂ ਨੂੰ, ਸਾਡੇ ਵਰਗੇ ਪੱਤਰਕਾਰਾਂ ਨੂੰ ਵੀ, ਹੋਰ ਬਹੁਤ ਸਾਰੇ ਲੋਕਾਂ ਨੂੰ ਹਲੂਣੇ ਦੇਣੇ ਪੈਂਦੇ ਆ ਕਿ ਜਿਹੜੀ ਸਰਕਾਰ ਦੇ ਹੁੰਦਿਆਂ ਇਸ ਕਿਸਮ ਦੀਆਂ ਘਟਨਾਵਾਂ ਵਾਪਰੀਆਂ ਨੇ, ਭਲਿਓ ਉਹਨਾਂ ਲੋਕਾਂ ਨੂੰ ਬਾਰ-ਬਾਰ ਵੋਟਾਂ ਪਾ ਕੇ ਨਾ ਜਿਤਾਇਓ। ਇੱਥੇ ਬਾਰ-ਬਾਰ ਹਲੂਣੇ ਦੇਣੇ ਪੈਂਦੇ ਆ। ਔਰ ਉਹਦੇ ਬਾਵਜੂਦ ਜਦੋਂ ਉਹਨਾਂ ਸਿਆਸੀ ਪਾਰਟੀ ਵਾਲਿਆਂ ਦੀਆਂ ਰੈਲੀਆਂ ਹੁੰਦੀਆਂ ਨੇ ਤਾਂ ਭਰਵੇਂ ਇਕੱਠ ਹੁੰਦੇ ਨੇ। ਉਸ ਵੇਲੇ ਇੱਥੇ ਮੇਰੇ ਦਿਲ ਦੇ ਵਿੱਚੋਂ ਇੱਕ ਸਵਾਲ ਦਾ ਜਵਾਬ ਮੈਂ ਅੱਜ ਤੱਕ ਭਾਲਦਾ ਹੈਗਾ। ਅਸੀਂ ਉਹੀ ਲੋਕ ਹਾਂ ਕੀ ਸਾਰੇ ਜਣੇ ਜਿਹੜੇ ਇਹ ਗੱਲ ਕਹਿੰਦੇ ਹੁੰਦੇ ਆ ਕਿ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ? ਅਸੀਂ ਕੌਣ ਹਾਂ ਭਲਾ? ਕਿ ਸਾਰੇ ਲੋਕ ਪੰਜਾਬ ਦੀ ਧਰਤੀ ਦੇ ਉੱਪਰ ਵਸਣ ਵਾਲੇ ਗੁਰੂ ਪਿਆਰੇ ਸਿੱਖ, ਜਿਨ੍ਹਾਂ ਨੇ ਸਿਰਾਂ ਦੇ ਉੱਪਰ ਪੱਗਾਂ ਬੰਨੀਆਂ ਹੁੰਦੀਆਂ ਨੇ, ਕੀ ਉਹ ਸਾਰੇ ਇਹ ਨਹੀਂ ਕਹਿੰਦੇ ਹੈਗੇ ਕਿ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ? ਕੀ ਉਹ ਨਹੀਂ ਚਾਹੁੰਦੇ ਕਿ ਪੰਜਾਬ ਗੁਰਾਂ ਦੇ ਨਾਂ ਦੇ ਉੱਪਰ ਵਸਦਾ ਹੋਵੇ?
ਕੀ ਉਹਨਾਂ ਨੂੰ ਇਹ ਗੱਲ ਖਰੀ ਚੰਗੀ ਨਹੀਂ ਲੱਗਦੀ? ਇਹ ਕੁਝ ਸਵਾਲ ਹੈਗੇ ਆ। ਮਨ ਦੇ ਵਿੱਚ ਇੱਕ ਬੇਹੱਦ ਰੋਸ ਅਤੇ ਇੱਕ ਗੁੱਸਾ ਵੀ ਹੈਗਾ ਵੀ ਆਹ ਵੇਖੋ, ਮੇਰੇ ਆਪਣੇ ਮਨ ਦੀ ਵੀ ਮੈਂ ਗੱਲ ਕਰਦਾ ਹੈਗਾ ਇੱਕ ਐਜ਼ ਆ ਪੱਤਰਕਾਰ, ਕੇਵਲ ਇਹ ਨਹੀਂ ਹੈਗਾ ਕਿ ਰਿਪੋਰਟਿੰਗ ਕਰ ਲਈ ਤੇ ਦੱਸ ਦਿੱਤਾ ਕਿ ਖਬਰ ਆ ਹੈ। ਖਬਰਾਂ ਤੁਹਾਨੂੰ ਪੜ੍ਹਨ ਤੇ ਸੁਣਨ ਨੂੰ ਮਿਲ ਜਾਂਦੀਆਂ ਨੇ, ਪਰ ਜਿਹੜਾ ਇੱਕ ਅੰਦਰਲਾ ਦਰਦ ਹੈ, ਉਹ ਦਰਦ ਵੀ ਕੇਵਲ ਜ਼ਾਹਰ ਕਰਨ ਤੱਕ ਸੀਮਿਤ ਨਾ ਰਹਿ ਜਾਵੇ। ਮੇਰੇ ਮਨ ਦੇ ਵਿੱਚ ਇਹ ਖਿਆਲਾਤ ਆਉਂਦੇ ਆ। ਇੱਧਰ ਸਮਾਣੇ ਉੱਥੇ ਟਾਵਰ ਦੇ ਉੱਪਰ ਚੜ੍ਹਿਆ ਹੋਇਆ ਇੱਕ ਭਾਈ ਫੌਜੀ, ਉਹ ਕਿੰਨਾ ਸਮਾਂ ਹੋ ਗਿਆ ਟਾਵਰ ਦੇ ਉੱਪਰ ਚੜ੍ਹਿਆ। ਉਹ beadbi ਦੇ ਜਿਹੜੇ ਦੋਸ਼ੀ ਨੇ ਉਹਨਾਂ ਦੇ ਖਿਲਾਫ ਸਖਤ ਉਹਨਾਂ ਨੂੰ ਸਜ਼ਾਵਾਂ ਮਿਲਣ, ਸਖਤ ਉਹਨਾਂ ਦੇ ਖਿਲਾਫ ਐਕਸ਼ਨ ਲਏ ਜਾਣ ਇਸ ਕੰਮ ਦੇ ਵਾਸਤੇ ਵੀ ਕੋਈ ਸਖਤ ਕਾਨੂੰਨ ਬਣਨੇ ਚਾਹੀਦੇ ਆ। ਹਾਲੇ ਤੱਕ ਵੀ ਉਹ ਟਾਵਰ ਦੇ ਉੱਪਰ ਹੀ ਆ, ਸਾਲ ਹੋ ਚੱਲਾ, ਸਾਲ ਹੋ ਗਿਆ ਮੈਨੂੰ ਲੱਗਦਾ। ਸੋਚ ਕੇ ਦੇਖੋ ਅਸੀਂ ਕਿੱਥੇ ਖਲੋਤੇ ਹੈ, ਸਾਡੀਆਂ ਸਰਕਾਰਾਂ ਕਿੱਥੇ ਖਲੋਤੀਆਂ ਨੇ। ਉਹੀ ਸਰਕਾਰੀ ਬੰਦੇ ਹੁੰਦੇ ਆ ਜਦੋਂ ਵੋਟਾਂ ਲੈਣ ਵਾਸਤੇ ਆਉਂਦੇ ਆ, ਗੁਰੂ ਘਰਾਂ ਦੇ ਵਿੱਚ ਵੀ ਜਾਂਦੇ ਆ, ਜਾ ਕੇ ਨਤਮਸਤਕ ਹੁੰਦੇ ਆ ਔਰ ਆਣ ਕੇ ਗੁਰੂ ਦੀ ਹਜ਼ੂਰੀ ਵਿੱਚ ਬੋਲ ਕੇ ਵੀ ਜਾਂਦੇ ਹੈਗੇ ਆ, ਅਸੀਂ ਇਹ ਕਰਾਂਗੇ, ਅਸੀਂ ਉਹ ਕਰਾਂਗੇ। ਕੀ ਉਹ ਡਰਾਮੇਬਾਜ਼ੀ ਕਰਦੇ ਨੇ? ਕੀ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਆਪਣਾ ਗੁਰੂ, ਆਪਣਾ ਇਸ਼ਟ ਨਹੀਂ ਮੰਨਦੇ? ਕੀ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਤਿਕਾਰ ਅਦਬ ਨਹੀਂ ਕਰਦੇ? ਕੀ ਜਦੋਂ ਪਾਰਲੀਮੈਂਟ 'ਚ ਜਾਂਦੇ ਆ ਜਾਂ ਜਦੋਂ ਵਿਧਾਨ ਸਭਾ ਦੇ ਵਿੱਚ ਜਾਂਦੇ ਆ, ਕੀ ਉਹ ਉਸ ਵੇਲੇ ਜਾ ਕੇ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਭੁੱਲ ਜਾਂਦੇ ਆ? ਇਹ ਕੁਝ ਸਵਾਲ ਹੈਗੇ ਆ। ਸੋ ਬਹੁਤ ਜ਼ਿਆਦਾ ਇੱਕ ਰੋਸ ਅਤੇ ਗੁੱਸੇ ਦੀ ਲਹਿਰ ਹੈ। ਦੇਖਣਾ ਹੋਊਗਾ ਕਿ ਉਹਦੇ ਖਿਲਾਫ ਜਦੋਂ ਹੁਣ ਪੁਲਿਸ ਨੇ ਕਾਰਵਾਈ ਕਰ ਦਿੱਤੀ ਹੈ ਤੇ ਨਾਲ ਪੁਲਿਸ ਦਾ ਤਾਂ ਇਹ ਕਹਿਣਾ ਹੈਗਾ ਵੈਸੇ ਕਿ ਮਾਮਲੇ ਨੂੰ ਛੇਤੀ ਤੋਂ ਛੇਤੀ ਇਹਦੀ ਪੁਲਿਸ ਨੇ ਕੀ ਕਰਨਾ ਹੁੰਦਾ ਹੈਗਾ, ਜਿੰਨੇ ਕਿ ਮੇਰੇ ਕੋਲ ਜਾਣਕਾਰੀ ਮੈਂ ਤੁਹਾਨੂੰ ਦੱਸ ਦਿੰਦਾ। ਪੁਲਿਸ ਨੇ ਅਰੈਸਟ ਕਰ ਲਿਆ, ਪੁਲਿਸ ਨੇ ਪਰਚਾ ਦਿੱਤਾ, ਧਾਰਾਵਾਂ ਲੱਗ ਗਈਆਂ। ਉਸ ਤੋਂ ਬਾਅਦ ਪੁਲਿਸ ਨੇ ਉਹਨੂੰ ਕੋਰਟ 'ਚ ਪੇਸ਼ ਕਰਨਾ ਔਰ ਜਿਵੇਂ ਭਾਈ ਸਾਹਿਬ ਨੇ ਦੱਸਿਆ ਕਿ ਦੋ ਜਣੇ ਕੋਈ ਹੋਰ ਹੋ ਸਕਦੇ ਨੇ ਨਾਲ, ਜਿਹੜੇ ਉਹ ਦੋ ਜਣੇ ਹੋਰ ਹੈਗੇ ਆ ਉਹਨਾਂ ਦੇ ਵਾਸਤੇ, ਉਹਨਾਂ ਬਾਰੇ ਜਾਣਨ ਦੇ ਵਾਸਤੇ ਕੋਰਟ ਦੇ ਕੋਲੋਂ ਰਿਮਾਂਡ ਮੰਗਿਆ ਜਾਊਗਾ। 2 ਦਿਨ ਦਾ ਮਿਲ ਜਾਵੇ, 3 ਦਿਨ ਦਾ ਮਿਲ ਜਾਵੇ, 5 ਦਿਨਾਂ ਦਾ ਮਿਲ ਜਾਵੇ। ਉਸ ਤੋਂ ਬਾਅਦ ਫਿਰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਊਗਾ। ਬਣਦੀਆਂ ਧਾਰਾਵਾਂ ਜੇ ਕੋਈ ਹੋਰ ਬੰਦੇ ਵਿੱਚ ਐਡ ਹੁੰਦੇ ਆ ਤਾਂ ਉਹ ਪੁਲਿਸ ਨੇ ਐਡ ਕਰ ਦੇਣੇ ਆ। ਉਸ ਤੋਂ ਬਾਅਦ ਉਹਨੂੰ ਜੇਲ੍ਹ ਭੇਜ ਦਿੱਤਾ ਜਾਣਾ, ਜੋ ਕਾਨੂੰਨੀ ਪ੍ਰਕਿਰਿਆ ਹੈ। ਉਸ ਤੋਂ ਬਾਅਦ ਪੁਲਿਸ ਨੇ ਉਹਨਾਂ ਦੇ ਖਿਲਾਫ ਚਲਾਨ ਪੇਸ਼ ਕਰਨਾ ਹੈ। ਪੁਲਿਸ ਚਲਾਨ ਕਿੰਨਾ ਛੇਤੀ ਪੇਸ਼ ਕਰ ਦਿੰਦੀ ਹੈ ਇਹ ਪੁਲਿਸ ਨੇ ਵੇਖਣਾ, ਔਰ ਉਸ ਤੋਂ ਬਾਅਦ ਕਿੰਨੇ ਕੁ ਦਿਨਾਂ ਦੇ ਵਿੱਚ ਕਰ ਦਿੰਦੀ ਹੈ। ਔਰ ਉਸ ਤੋਂ ਬਾਅਦ ਜਿਹੜੀ ਅਗਲੀ ਕਾਰਵਾਈ ਹੈਗੀ ਆ ਉਹ ਅਦਾਲਤ ਦੀ ਹੈ। ਉੱਥੇ ਫਾਸਟ ਟਰੈਕ ਦੇ ਵਿੱਚ ਕੇਸ ਲੱਗ ਜਾਵੇ, ਭਾਵ ਕਿ ਤੇਜ਼ੀ ਦੇ ਨਾਲ ਸੁਣਵਾਈ ਹੋਵੇ, ਇਹ ਨਹੀਂ ਕਿ ਲੰਮੀਆਂ ਲੰਮੀਆਂ ਤਰੀਕਾਂ ਪੈ ਜਾਣ। ਇਹ ਅਗਲੀ ਗੱਲ ਜਿਹੜੀ ਹੈਗੀ ਆ, ਸਥਾਨਕ ਜਿਹੜੇ ਉੱਥੋਂ ਦੀਆਂ ਸਿੱਖ ਸੰਗਤਾਂ ਹੈਗੀਆਂ ਨੇ, ਸਥਾਨਕ ਉੱਥੋਂ ਦੇ ਆਗੂ ਹੈਗੇ ਨੇ, ਉਹ ਕਿੰਨਾ ਕੁ ਦਬਾਅ ਆਪਣਾ ਬਣਾਉਣ ਦੇ ਵਿੱਚ ਕਾਮਯਾਬ ਹੋ ਪਾਉਂਦੇ ਨੇ, ਇਹ ਉਸ ਵੇਲੇ ਸਾਰਾ ਕੁਝ ਦੇਖਣਾ ਹੋਊਗਾ। ਸੋ ਉਹਨੂੰ ਕਹਿੰਦੇ ਇਹ ਆ ਸਾਰੀ ਕਾਨੂੰਨੀ ਪ੍ਰਕਿਰਿਆ। ਉਸ ਤੋਂ ਬਾਅਦ ਸਜ਼ਾ ਕੀ ਮਿਲਦੀ ਹੈ, ਇੱਕ beadbi ਦਾ ਦੋਸ਼ੀ ਜਿਹੜਾ ਇਸ ਕਿਸਮ ਦੀ ਘਟਨਾ ਨੂੰ ਅੰਜਾਮ ਦਿੰਦਾ, ਉਹਦੇ ਖਿਲਾਫ ਕਿੰਨੀ ਕੁ ਵੱਡੀ ਕਾਰਵਾਈ ਹੋ ਜਾਊਗੀ, ਉਹਨੂੰ ਕਿੰਨੀ ਕੁ ਸਖਤ ਤੋਂ ਸਖਤ ਸਜ਼ਾ ਮਿਲ ਜਾਊਗੀ, ਆਪਾਂ ਸਾਰੇ ਜਣੇ ਸਮਝ ਸਕਦੇ ਹਾਂ। ਐਡਵੋਕੇਟ ਵਕੀਲ ਵਧੇਰੇ ਦੱਸ ਸਕਦੇ ਆ ਕਿ ਕਾਨੂੰਨ ਦੇ ਮੁਤਾਬਕ ਉਹਨੂੰ ਕਿੰਨੀ ਕੁ ਸਜ਼ਾ ਮਿਲ ਜਾਊਗੀ। ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ, beadbi ਦੇ ਦੋਸ਼ੀ ਉਹਨਾਂ ਨੂੰ ਸਜ਼ਾ ਹੋ ਗਈ, 3 ਸਾਲ ਤੋਂ ਵੀ ਘੱਟ ਦੀ ਸਜ਼ਾ ਜੇ ਕਿਸੇ ਨੂੰ ਹੋਈ ਆ, ਮੌਕੇ ਤੇ ਜ਼ਮਾਨਤ ਹੋ ਗਈ, ਅਗਲਾ ਘਰ ਨੂੰ ਆ ਗਿਆ। ਫੌਜੀ ਜ਼ਮਾਨਤ ਕਰਾ ਕੇ ਬਾਅਦ ਚ ਘਰ ਪਹੁੰਚਿਆ ਆਪਣੇ ਪਿੰਡ। ਮੈਂ ਮੱਲ ਕੇ ਪਿੰਡ ਵਾਲੇ ਫੌਜੀ ਦੀ ਗੱਲ ਕਰਦਾ, ਮੈਨੂੰ ਪੂਰਾ ਨਾਮ ਵਿਸਰ ਗਿਆ।
ਮੇਰੀ ਗੱਲ ਹੁੰਦੀ ਰਹਿੰਦੀ ਉਹਨਾਂ ਦੇ ਨਾਲ। ਉਹ ਬਾਅਦ 'ਚ ਆਪਣੇ ਪਿੰਡ ਪਹੁੰਚਦਾ। ਉਹ ਸੌਦਾ ਸਾਧ ਦੇ ਉਹ ਚੇਲੇ ਜਿਹੜੇ ਉਹਦੇ ਆਪਣੇ ਹੀ ਪਿੰਡ ਦੇ ਵਾਸੀ ਹੈਗੇ ਆ, ਉਹ ਉਹਦੇ ਤੋਂ ਪਹਿਲਾਂ ਆਪਦੇ ਘਰੇ ਪਹੁੰਚ ਜਾਂਦੇ ਆ, ਸਿਕਿਉਰਿਟੀ ਮਿਲੀ ਹੋਈ ਆ ਜੀ। ਸੋ ਆਹ ਹਾਲਾਤ ਹੈਗੇ ਨੇ ਸਾਡੇ। ਸੋ ਦੇਖਦੇ ਹਾਂ ਜੀ, ਇਹ ਜਿਹੜਾ ਘਟਨਾਕ੍ਰਮ ਜੋ ਵੀ ਅੱਜ ਉੱਥੇ ਵਾਪਰਿਆ ਹੈਗਾ, ਇਸ ਸੰਬੰਧ ਦੇ ਵਿੱਚ ਅਪਡੇਟ ਜੋ ਵੀ ਕੋਈ ਨਵੀਂ ਹੋਊਗੀ, ਕੋਈ ਖਾਸ ਗੱਲਬਾਤ ਤੁਹਾਡੇ ਰੂਬਰੂ ਲੈ ਕੇ ਜ਼ਰੂਰ ਹਾਜ਼ਰ ਹੋਵਾਂਗੇ। ਅਰਦਾਸ ਕਰਿਓ ਤੁਸੀਂ ਵੀ ਸਾਰੇ ਜਾਣੇ। ਮੈਂ ਵੀ ਇੱਕ ਪੱਤਰਕਾਰ ਹੋਣ ਦੇ ਨਾਤੇ ਅਰਦਾਸ ਬੇਨਤੀ ਕਰਦਾ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਇਸ ਕਿਸਮ ਦੇ ਨਾਲ ਜੋ ਇੱਕ ਸਿੱਖ ਦੇ ਹੁੰਦਿਆਂ, ਸਿੱਖ ਕੌਮ ਦੇ ਹੁੰਦਿਆਂ ਸਾਡੀ ਧਰਤੀ ਦੇ ਉੱਪਰ ਬੇਅਦਬੀਆਂ ਤੱਕ ਦੀਆਂ ਘਟਨਾਵਾਂ ਨੂੰ ਕੋਈ ਅੰਜਾਮ ਦੇ ਜਾਵੇ, ਬਹੁਤ ਹੀ ਜ਼ਿਆਦਾ ਮਾੜੀ ਗੱਲ ਹੈ। ਅਕਾਲ ਪੁਰਖ ਵਾਹਿਗੁਰੂ ਜੀ ਕਿਰਪਾ ਕਰੋ, ਬਲ ਬਖਸ਼ੋ ਖਾਲਸੇ ਨੂੰ। ਕਾਸ਼ ਕਿਤੇ ਖਾਲਸੇ ਕੇ ਆਪਦੇ ਬੋਲ ਬਾਲੇ ਹੋਵਣ, ਕਾਸ਼ ਕਿਤੇ ਖਾਲਸੇ ਦੇ ਆਪਣੇ ਹੱਥਾਂ ਦੇ ਵਿੱਚ ਰਾਜ ਪ੍ਰਬੰਧ ਹੋਵੇ, ਤਾਂ ਫਿਰ ਇਸ ਕਿਸਮ ਦੇ ਰਾਜ ਪ੍ਰਬੰਧ ਦੇ ਅਧੀਨ ਕੋਈ ਵੀ ਹੀਆ ਨਹੀਂ ਕਰ ਸਕੂਗਾ ਇਸ ਕਿਸਮ ਦੀਆਂ ਘਟਨਾਵਾਂ ਨੂੰ ਅੰਜਾਮ ਦੇਣ ਦਾ।